ਕਹਿੰਦਾ, ਹਾਂ ਅਸੀਂ ਵੀ ਕਿਸੇ ਦੇ ਕਦੇ ਖਾਸ ਹੁੰਦੇ ਸੀ, ਤੇ ਕਦੋਂ ਹੋਏ ਆਮ ਸਾਨੂੰ ਪਤਾ ਹੀ ਨਹੀਂ ਲੱਗਿਆ। ਨਾ ਗਲਤੀ ਕੋਈ ਸਾਡੇ ਤੋਂ ਹੋਈ, ਹਾਏ ਫਿਰ ਵੀ ਪਤਾ ਨਹੀਂ ਉਹਨਾਂ ਕਿਉਂ ਛੱਡਿਆ। ਜੋ ਤਰਸਦੇ ਸੀ ਮੁਖ ਵੇਖਣੇ ਨੂੰ ਸਾਡਾ, ਜਾਣ ਲੱਗਿਆਂ ਉਹਨਾਂ ਨਾ ਮੁੜ ਇੱਕ ਵਾਰੀ ਤੱਕਿਆ। ਹਾਂ ਅਸੀਂ ਵੀ ਕਿਸੇ ਦੇ ਕਦੇ ਖਾਸ ਹੁੰਦੇ ਸੀ, ਤੇ ਕਦੋਂ ਹੋਏ ਆਮ ਸਾਨੂੰ ਪਤਾ ਹੀ ਨਹੀਂ ਲੱਗਿਆ। ਨਾ ਗਲਤੀ ਕੋਈ ਸਾਡੇ ਤੋਂ ਹੋਈ, ਫੇਰ ਵੀ ਪਤਾ ਨਹੀਂ ਉਹਨਾਂ ਕਿਉਂ ਛੱਡਿਆ। ਹਾਏ ਫੇਰ ਵੀ ਪਤਾ ਨਹੀਂ ਉਹਨਾਂ ਕਿਉਂ ਦਿਲੋਂ ਕੱਢਿਆ। ਕਿੱਦਾਂ ਲੱਗਾ ਫੇਰ? ਓਕੇ ਆ।